ਲਓ ਵੀ ਦੋਸਤੋ, ਅੱਜ ਤੁਹਾਡੇ ਲੈ ਕੇ ਆਏ ਹਾਂ Ford 3610 ਆਈਸ਼ਰ ਦੇ ਰੇਟ ਵਿੱਚ ਤੇ ਕਰਾਉਣੇ ਆ ਬਾਈ ਰਿਸ਼ਪਾਲ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਦਾ। ਬਾਈ ਜੀ, ਇਹ 1999 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਬਿਲਕੁਲ ਜੀ ਗੁੱਡੀਅਰ ਦੇ। ਸਾਰਾ ਟਰੈਕਟਰ ਓਰੀਜਨਲ ਬਾਈ ਜੀ, ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈ। ਸਾਰਾ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਆ ਜੀ। ਸੀਟ ਵੀ ਓਰੀਜਨਲ ਟਰੈਕਟਰ ਦੇ ਤੇ ਜੀ। ਰਿਮਾਂ ਰੁਮਾਂ ਦੀ ਗੱਲ ਕਰੀਏ, ਬਹੁਤ ਹੀ ਸਾਫ ਟਰੈਕਟਰ ਹੈ ਜੀ, ਕਿਤੇ ਟੁੱਟ ਫੁੱਟ ਨਹੀਂ ਜਮਾ, ਲੈਂਕਾਂ ਲੂੰਕਾਂ ਦਾ ਵਧੀਆ, ਵੱਡੀ ਹੁੱਕ ਲੱਗੀ ਹੈ ਜੀ ਇਹਦੇ, ਮਗਰਾੜ ਬਹੁਤ ਸਾਫ ਆ ਜੀ। ਇਹ ਬਾਈ ਜੀ ਛੋਟੇ ਜ਼ਿਮੀਂਦਾਰਾਂ ਵਾਸਤੇ ਬਹੁਤ ਚੰਗਾ ਟਰੈਕਟਰ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਆ। ਇਹ ਆਪਾਂ ਟਰੈਕਟਰ 1 ਲੱਖ ਤੇ 45,000 ਰੇਟ ਕਰਦੇ ਆ ਜੀ ਇਹਦਾ, 1 ਲੱਖ ਤੇ 35,000 ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ ਜੈਸ ਨੂੰ। ਨਵੀਂ ਛਤਰੀ ਬਾਈ ਜੀ, ਓਰੀਜਨਲ ਡੰਡਾ ਪੱਟੀ, ਨਵੀਂ ਬੈਟਰੀ ਹੈ ਜਮਾ।
ਜ਼ਿਮੀਂਦਾਰ ਭਰਾ ਨੇ ਵੱਡੇ ਟਰੈਕਟਰ ਨਾਲ ਛੋਟਾ ਟਰੈਕਟਰ ਵੀ ਰੱਖਣਾ, ਟਰੈਕਟਰ ਬਹੁਤ ਚੰਗਾ ਦੋਸਤੋ। ਤੇ ਬਾਈ ਨਾਲ ਕਰੋ ਸਰ। ਧੰਨਵਾਦ ਬਾਈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।